Happy birthday to you.
J R C by.
Happy birthday to you. Happy birthday J R C Bhai. Happy birthday to you.
ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਸਾਰਿਆਂ ਨੇ ਜਨਮ ਦਿਨ ਦੀਆਂ ਬਹੁਤ ਜ਼ਿਆਦਾ ਅ, ਬਹੁਤ ਜ਼ਿਆਦਾ ਸ਼ੁਭ ਕਾਮਨਾਵਾਂ ਭੇਜੀਆਂ। ਮੈਂ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਦਾ। ਮੈਂ ਹਰ ਇੱਕ ਦਾ ਰਿਪਲਾਈ ਕਰਨਾ ਚੰਗਾ ਸਮਝਿਆ, ਪਰ ਮੇਰੇ ਤੋਂ ਰਿਪਲਾਈ ਨਹੀਂ ਹੋਇਆ, ਕਿਉਂਕਿ ਜਿਹੜੀ ਤਾਦਾਦ ਆ ਉਹ ਵੱਧਦੀ ਜਾ ਰਹੀ ਹੈ ਦਿਨ ਪਰ ਦਿਨ। ਲੋਕ ਜਿਹੜਾ ਇੰਨਾ ਜ਼ਿਆਦਾ ਪਿਆਰ ਕਰ ਰਹੇ ਆ, ਸੋ ਕਿਸੇ ਦਾ ਰਿਪਲਾਈ ਨਾ ਕਰ ਹੋਇਆ ਹੋਵੇ ਤਾਂ ਮੈਨੂੰ ਮਾਫ ਕਰਿਓ। ਤੇ ਜਿਨ੍ਹਾਂ ਜਿਨ੍ਹਾਂ ਨੇ ਵੀ ਮੈਨੂੰ ਜਨਮ ਦਿਨ ਦੀਆਂ ਅ, ਸ਼ੁਭ ਕਾਮਨਾਵਾਂ ਭੇਜੀਆਂ, ਮੈਂ ਉਹਨਾਂ ਦਾ ਤਹਿ ਦਿਲੋਂ ਧੰਨਵਾਦ ਹੈ। ਤਾਂ ਜ਼ਿੰਦਗੀ ਦਾ ਇੱਕ ਸਾਲ ਜਿਹੜਾ ਘਟ ਗਿਆ, ਪਰ ਜਿੰਨਾ ਕੁ ਸਮਾਂ ਲੰਘ ਰਿਹਾ ਬਹੁਤ ਵਧੀਆ ਲੰਘ ਰਿਹਾ। ਸਾਡਾ ਹੈਪੀ ਮਿੱਤਰ ਉਚੇਚੇ ਤੌਰ ਤੇ ਪਹੁੰਚਿਆ, ਬਹੁਤ ਬਹੁਤ ਧੰਨਵਾਦ ਹੈ ਸੈਲੀਬ੍ਰੇਟ ਕਰਨ ਲਈ। ਦੱਸਿਆ ਨਹੀਂ, ਕਹਿੰਦਾ ਮੈਂ ਇਕੱਲਾ ਦਾ, ਪਰ ਆਪਣੀ ਯਾਰਾਂ ਮਿੱਤਰਾਂ ਦੇ ਜਿਹੜੇ ਸਾਰੇ ਯਾਰ ਦੋਸਤ ਮਿੱਤਰ ਪਹੁੰਚੇ, ਮੈਂ ਬਹੁਤ ਬਹੁਤ ਧੰਨਵਾਦ ਆ। ਆ ਕਾਕਾ ਪਹੁੰਚਿਆ, ਪਿੱਛੇ ਸਾਡਾ ਮੁੰਡਾ ਯਾਰ ਦੋਸਤ ਆ ਰਮਨ ਆ ਨੇਛਾ। ਮੀਆਂਪੁਰ ਦੇ ਵਿੱਚ ਬਹੁਤ ਸੋਹਣਾ ਬਾਬਾ ਜੀ ਦਾ ਜਾਗਰਣ ਵੀ ਹੁੰਦਾ, ਉੱਥੇ ਵੀ ਭਰਾ ਸੱਦਦੇ ਆ, ਸਟੇਜ 'ਤੇ ਵੀ ਚੜਾ ਦਿੰਦੇ ਆ। ਤਾਂ ਬਹੁਤ ਬਹੁਤ ਧੰਨਵਾਦ ਆ ਭਰਾਵਾਂ ਦਾ। ਸਪੈਸ਼ਲੀ ਕੇਕ ਲੈ ਕੇ ਪਹੁੰਚਿਆ, ਮੈਂ ਇਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦਾ ਤੇ ਹੋਰ ਜਿੰਨੇ ਵੀ ਮੈਨੂੰ ਪਿਆਰ ਕਰਨ ਵਾਲੇ ਆ, ਮੈਂ ਉਹਨਾਂ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਦਾ ਜਿਨ੍ਹਾਂ ਨੇ ਇੰਨਾ ਮਾਣ ਸਨਮਾਨ ਜੇਆਰਸੀ ਨੂੰ ਬਖਸ਼ਿਆ। ਬਤੌਰ ਇੱਕ ਕੁਸ਼ਤੀ ਸ਼ੌਕੀਨ ਤੋਂ ਕੁਸ਼ਤੀ ਲਿਖਾਰੀ, ਕੁਸ਼ਤੀ ਗਾਇਕ, ਕੁਸ਼ਤੀ ਕਮੈਂਟੇਟਰ, ਇਹ ਸਭ ਤੁਸੀਂ ਮੈਨੂੰ ਬਣਾਇਆ। ਮੈਂ ਤੁਹਾਡੇ ਦਰਸ਼ਕਾਂ ਦਾ, ਯਾਰਾਂ ਦੋਸਤਾਂ ਦਾ, ਮਿੱਤਰਾਂ ਦਾ ਤਹਿ ਦਿਲੋਂ ਧੰਨਵਾਦ, ਬਹੁਤ ਬਹੁਤ ਧੰਨਵਾਦ, thank you.